ਸ਼੍ਰੀ ਅਕਾਲ ਜੀ, First Choice Faridkot ਤੇ ਤੁਹਾਡਾ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪੇਮੈਂਟ ਦਾ ਮੋਡ ਆਨਲਾਈਨ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਆਪਣਾ WhatsApp number ਹੈ। ਜਿਹੜਾ ਵੀ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈ ਕੇ ਇਸ ਨੰਬਰ ਤੇ WhatsApp ਕਰ ਦੇਣਾ। ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਚਾਰ ਵਜੇ ਤੇ ਸੰਡੇ ਨੂੰ ਵੀਡੀਓ ਆਉਂਦੀ ਆ ਮਾਰਨਿੰਗ ਗਿਆਰਾਂ ਵਜੇ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਆ ਰਾਮਟੈਕਸ ਦੇ ਸੂਟ ਔਰ ਦੋ ਚਾਰ ਸੂਟ ਆਪਾਂ ਤੁਹਾਨੂੰ ਵਰਸ਼ਾ ਬ੍ਰਾਂਡ ਦੇ ਵੀ ਦਿਖਾਵਾਂਗੇ, ਸ਼ਾਲਾਂ ਵਾਲੇ ਵੀ ਦਿਖਾਵਾਂਗੇ ਔਰ ਮੈਚਿੰਗ ਵੀ ਦਿਖਾਵਾਂਗੇ। ਠੀਕ ਹੈ ਜੀ। ਲਓ ਜੀ, ਪਹਿਲਾ ਸੂਟ ਦੇਖੋ। ਇਹ ਆ ਲਓ ਜੀ, ਪਹਿਲਾ ਸੂਟ ਰਾਮਟੈਕਸ ਦਾ ਮੈਚਿੰਗ ਸੂਟ ਰਹੂਗਾ। ਜਿਨ੍ਹਾਂ ਨੂੰ ਪਸ਼ਮੀਨਾ ਜਿਹੜਾ ਉਹ ਇਰੀਟੇਟ ਕਰਦਾ ਹੈ, ਸਕਿਨ ਨੂੰ ਸੂਟ ਨਹੀਂ ਕਰਦਾ, ਉਹ ਰਾਮਟੈਕਸ ਦਾ ਪਸ਼ਮੀਨਾ ਪਾ ਲਓ, ਬਿਲਕੁਲ ਚੁਭਨ ਨਹੀਂ ਹੁੰਦੀ, ਬਿਲਕੁਲ ਵੀ ਬੇਫਿਕਰ ਹੋ ਕੇ ਲੈ ਲਓ। ਅੱਜ ਮੈਂ ਜਿਹੜਾ ਪਾ ਰੱਖਿਆ, ਇਹ ਰਾਮਟੈਕਸ ਦਾ ਹੀ ਪਾ ਰੱਖਿਆ, ਪਤਾ ਵੀ ਨਹੀਂ ਲੱਗਦਾ ਵੀ ਇਹ ਤੁਸੀਂ ਮਤਲਬ ਕਿ ਪਸ਼ਮੀਨਾ ਪਾਇਆ ਹੋਇਆ। ਇੰਨਾ ਕੁ ਵਧੀਆ ਲੱਗਦਾ ਨਾ ਜੀ, ਇਹ ਬਹੁਤ ਜ਼ਿਆਦਾ ਪਿਆਰਾ ਲੱਗਦਾ ਤੇ ਪਾ ਕੇ ਮਜ਼ਾ ਹੀ ਆ ਜਾਂਦਾ। ਬੜੀ ਜ਼ਿਆਦਾ ਸੌਫਟਨੈਸ ਹੈ ਇਹਦੇ ਵਿੱਚ। ਤੇ ਇਹ ਰਹੂਗੀ ਇਹਦੇ ਨਾਲ ਸਲਵਾਰ। ਹੁਣ ਤੁਸੀਂ ਕਲਰ ਨੋਟ ਕਰ ਲਿਓ, ਬਾਟਲ ਗ੍ਰੀਨ ਵਾਲਾ ਕਲਰ ਲੱਗ ਰਿਹਾ ਮੈਨੂੰ ਇਹ। ਠੀਕ ਹੈ ਜੀ, ਬਹੁਤ ਸੋਹਣਾ ਸੂਟ ਹੈ। ਇੱਕ ਸੂਟ ਚੱਕੋਗੇ ਸਾਢੇ ਗਿਆਰਾਂ ਸੌ ਚ ਆਊਗਾ, ਦੋ ਚੱਕੋਗੇ ਤਾਂ ਸ਼ਿਪਿੰਗ ਬਿਲਕੁਲ ਫ੍ਰੀ ਹੋ ਜੂਗੀ। ਗਿਆਰਾਂ ਗਿਆਰਾਂ ਸੌ ਦੇ ਵਿੱਚ ਦੋ ਸੂਟ ਆ ਜਾਣਗੇ। ਠੀਕ ਹੈ, ਤਿੰਨ ਚੱਕੋ, ਚਾਰ ਚੱਕੋ, ਪੰਜ ਚੱਕੋ, ਗਿਆਰਾਂ ਗਿਆਰਾਂ ਸੌ ਦੇ ਵਿੱਚ ਆਉਣਗੇ। ਸਿੰਗਲ ਸੂਟ ਸਾਢੇ ਗਿਆਰਾਂ ਸੌ ਚ ਆਊਗਾ। ਆਹ ਦੇਖੋ, ਕਲਰ ਸਾਰੇ ਹੀ ਬਹੁਤ ਸੋਹਣੇ ਆ, ਜਿਹੜਾ ਮਰਜ਼ੀ ਕਲਰ ਲੈ ਲਿਓ। ਸੂਟ ਦੋ ਦੋ ਹੋਣਗੇ ਮੈਚਿੰਗ ਦੇ ਵਿੱਚ। ਤੇ ਆਹ ਲਓ ਜੀ, ਇਹਦਾ ਕਲਰ ਦੇਖੋ ਤੁਸੀਂ, ਸਲਵਾਰ ਦਾ ਕਾਫੀ ਜਿਹਾ ਹੀ ਸ਼ੇਡ ਲੱਗ ਰਿਹਾ ਮੈਨੂੰ ਤਾਂ ਹੁਣ। ਠੀਕ ਹੈ, ਡਲ ਗ੍ਰੀਨ ਕਾਫੀ ਜਿਹਾ ਹੈ, ਹਲਕਾ ਜਿਹਾ ਵਿੱਚ ਇਹਦੇ ਚ ਟੱਚ ਹੈਗਾ। ਠੀਕ ਹੈ, ਬਹੁਤ ਪਿਆਰਾ ਸੂਟ ਹੈ, ਹਰ ਏਜ ਗਰੁੱਪ ਨੂੰ ਸੂਟ ਕਰਦੇ ਹੋਏ ਸੂਟ ਨੇ। ਠੀਕ ਹੈ ਜੀ, ਬੜਾ ਮਜ਼ੇਦਾਰ ਸਟੱਫ ਹੈਗਾ, ਬਹੁਤ ਸੋਹਣਾ। ਲਓ ਜੀ, ਤੇ ਪ੍ਰਾਈਸ ਤੁਹਾਨੂੰ ਦੱਸ ਹੀ ਦਿੱਤੀ, ਬਾਰ-ਬਾਰ ਆਪਾਂ ਨੂੰ ਦੱਸਣ ਦੀ ਲੋੜ ਨਹੀਂ ਹੈਗੀ। ਔਰ ਰਾਮਟੈਕਸ ਦਾ ਪਸ਼ਮੀਨਾ ਆਊਗਾ ਤੁਹਾਡੇ ਕੋਲੇ। ਖੁੱਲ ਗਿਆ ਸਾਰਾ ਸੂਟ। ਲਓ ਜੀ, ਲਓ ਜੀ, ਅਗਲਾ ਸੂਟ ਦੇਖੋ ਵਾਈਨ ਸ਼ੇਡ ਦੇ ਵਿੱਚ। ਆਹ ਲਓ, ਪ੍ਰਿੰਟ ਦੇਖ ਲਓ। ਔਰ ਇਹ ਹੈਗੀ ਇਹਦੀ ਸਲਵਾਰ। ਠੀਕ ਹੈ ਜੀ, ਵਾਈਨ ਵੀ ਨਹੀਂ ਕਹਿ ਸਕਦੇ, ਬਲੈਕਿਸ਼ ਮਹਿਰੂਨ, ਵਾਈਨ ਮਹਿਰੂਨ, ਕੁਛ ਇਦਾਂ ਜਿਹਦਾ ਕਲਰ ਹੈਗਾ ਇਹ। ਸਹੀ ਆ ਰਿਹਾ ਹੋਣਾ ਤੁਹਾਨੂੰ ਕੈਮਰੇ ਦੇ ਵਿੱਚ। ਲਓ ਜੀ, ਅਗਲਾ ਦਿਖਾਉਣੇ ਆ। ਅਗਲਾ ਕਲਰ ਦੇਖੋ। ਇਹ ਸਾਰੇ ਕਲਰ ਇਹੋ ਜਿਹੇ ਨੇ ਜਿਨ੍ਹਾਂ ਦੀ ਸਾਨੂੰ ਸਮਝ ਹੀ ਨਹੀਂ ਆਉਂਦੀ ਵੀ ਇਹ ਕਲਰ ਕਿਹੜੇ ਨੇ। ਲਓ, ਇਹ ਲਓ, ਹੈ ਤਾਂ ਇਹ ਬਲੈਕ ਹੀ ਹੈ, ਪਰ ਇਹ ਜ਼ੈਡ ਬਲੈਕ ਨਹੀਂ ਹੈਗਾ। ਬਸ ਇੱਕ ਬਹੁਤ ਬਲੈਕ ਡਾਰਕ ਹੁੰਦਾ ਹੈ ਨਾ, ਉਹ ਵਾਲਾ ਨਹੀਂ ਹੈਗਾ, ਹੈਗਾ ਇਹ ਬਲੈਕ ਵਾਲੀ ਕੈਟੇਗਰੀ 'ਚ ਹੀ ਹੈ। ਲਓ ਜੀ, ਨੈਕਸਟ ਦੇਖੋ, ਲਓ ਇਹ ਲਓ ਜੀ, ਠੀਕ ਹੈ। ਕਲਰ ਆਪੇ ਨੋਟ ਕਰਦੇ ਜਾਇਓ ਜੀ। ਹੁਣ ਇਹ ਆਰਮੀ ਕਲਰ ਜਿਹਾ ਲੱਗਦਾ ਮੈਨੂੰ ਤਾਂ।
ਸਹੀ ਹੈ ਕਲਰ।
ਹੂੰ ਲਓ ਜੀ, ਅਗਲਾ ਕਲਰ ਦੇਖੋ, ਬਲੈਕ ਕਲਰ ਦੇ ਵਿੱਚ ਹੈਗਾ ਇਹ, ਔਰ ਇਹ ਚ ਥੋੜਾ ਜਿਹਾ ਮੋਟਾ ਫਲਾਵਰ ਹੈ, ਬ੍ਰਾਈਟ ਫਲਾਵਰ ਹੈ। ਠੀਕ ਹੈ ਜੀ। ਲਓ, ਜਿਨ੍ਹਾਂ ਨੂੰ ਬ੍ਰਾਈਟ ਚਾਹੀਦਾ ਹੈ, ਜ਼ੈਡ ਬਲੈਕ ਕਲਰ ਹੈ। ਆ ਲਓ, ਬਹੁਤ ਸੋਹਣਾ ਸੂਟ ਹੈ ਤੇ ਪ੍ਰਾਈਸ ਉਹੀ ਹੈ ਜਿਹੜੀ ਪਹਿਲਾਂ ਦੱਸਤੀ। ਅਗਲਾ ਮਹਿਰੂਨ, ਇਹ ਲਓ ਜੀ, ਮਹਿਰੂਨ ਨਹੀਂ ਹੈਗਾ, ਰਸਟ ਹੈ, ਡਾਰਕ ਰਸਟ ਕਲਰ ਹੈ ਜੀ। ਇਹਨੂੰ ਮਹਿਰੂਨ ਤਾਂ ਨਹੀਂ ਮੈਨੂੰ ਲੱਗਦਾ, ਮੈਨੂੰ ਤਾਂ ਨਹੀਂ ਲੱਗਦਾ ਵੀ ਇਹਨੂੰ ਆਪਾਂ ਮਹਿਰੂਨ ਕਹਿ ਸਕਦੇ। ਬਾਕੀ ਦੇਖ ਲਓ, ਡਾਰਕ ਮੈਨੂੰ ਤਾਂ ਰਸਟ ਲੱਗਦਾ, ਬਾਕੀ ਤੁਸੀਂ ਦੇਖੋ ਕਲਰ ਸਹੀ ਆ ਰਿਹਾ। ਮਹਿਰੂਨ ਵਾਲੀ ਸਾਈਡ ਨੂੰ ਰਸਟ ਹੈ। ਅਗਲਾ ਦੇਖੋ ਜੀ, ਇਹ ਬਲੂ ਹੈ, ਇਹ ਕਿ ਬਲੈਕ ਹੈ? ਬਲੂ ਹੈ, ਬਲੂ ਹੈ,
ਹੂੰ, ਬਲੂ ਹੈ।
ਇੰਨਾ ਬਲੂ ਹੈ ਨਾ, ਬਲੈਕ ਵਰਗਾ ਲੱਗਦਾ ਹੈ, ਨੇਵੀ ਬਲੂ।
ਹੂੰ
ਆ ਲਓ ਜੀ, ਬੜਾ ਸੋਹਣਾ ਲੱਗਦਾ ਹੈ, ਬਹੁਤ ਸੋਹਣਾ ਕਲਰ ਐਂਡ ਬਹੁਤ ਹੀ ਸੋਹਣਾ ਪ੍ਰਿੰਟ, ਤੇ ਇਹ ਵਾਲੀ ਇਹਦੇ ਨਾਲ ਸਲਵਾਰ। ਠੀਕ ਹੈ ਜੀ, ਤੇ ਪ੍ਰਾਈਸ ਹੈਗੀ ਸਿੰਗਲ ਸੂਟ ਦੀ ਸਾਢੇ ਗਿਆਰਾਂ। ਲਓ ਜੀ, ਇਹ ਆਪਣੇ ਕੋਲੇ ਸਿੰਗਲ ਸਿੰਗਲ ਸੂਟ ਨੇ, ਪੈਟਰੋਲ ਕਲਰ ਜਿਹਾ ਹੈਗਾ ਇਹਦਾ, ਰੇਟ ਉਹੀ ਹੈ ਜੋ ਮੈਂ ਪਹਿਲਾਂ ਦੱਸਤਾ ਤੁਹਾਨੂੰ, ਸਿੰਗਲ ਸੂਟ ਸਾਢੇ ਗਿਆਰਾਂ ਸੌ ਦਾ, ਔਰ ਡਬਲ ਲਾਉਂਗੇ ਤਾਂ ਗਿਆਰਾਂ ਗਿਆਰਾਂ ਸੌ ਦੀ। ਠੀਕ ਹੈ ਜੀ। ਲਓ, ਇਹ ਵਾਲੀ ਇਹਦੇ ਨਾਲ ਸਲਵਾਰ ਰਹੂਗੀ। ਠੀਕ ਹੈ, ਬਹੁਤ ਸੋਹਣਾ ਪੀਕੌਕ ਜਿਹਾ ਸ਼ੇਡ ਹੈਗਾ ਤੇ ਪ੍ਰਾਈਸ ਉਹੀ ਰਹੂਗੀ ਸੇਮ ਹੀ। ਇੱਕ ਇਹਦੇ ਇਹ ਚ ਲਾਈਨਾਂ ਲਾਈਨਾਂ ਹੈ, ਥੋੜੀਆਂ ਥੋੜੀਆਂ ਦਿਖਦੀਆਂ, ਆਹ ਦੇਖੋ ਦਿਖਦੀਆਂ ਨੇ, ਇਹਦੇ ਵਿੱਚ ਪ੍ਰਿੰਟ ਹੈ ਇਹ।
ਹੂੰ।
ਠੀਕ ਹੈ ਜੀ। ਤੇ ਅਗਲਾ ਦੇਖੋ, ਇਹਦੇ ਵਿੱਚ ਹੀ ਹੈ, ਇਹ ਵਾਲਾ ਕਲਰ ਹੈ, ਮਹਿਰੂਨ ਕਲਰ। ਆਹ ਲਓ, ਇਹ ਮੈਥੋਂ ਕਈ ਭੈਣਾਂ ਨੇ ਪੁੱਛਿਆ ਵੀ ਆ, ਉਦੋਂ ਮੈਂ ਡਿਊਟੀ ਤੇ ਹੁੰਨੀ ਆ ਤੇ ਮੈਨੂੰ ਪਤਾ ਨਹੀਂ ਹੁੰਦਾ ਵੀ ਹੈਗਾ ਵੀ ਕਿ ਨਹੀਂ। ਲਓ, ਠੀਕ ਹੈ ਜੀ। ਤੇ ਪ੍ਰਾਈਸ ਗਿਆਰਾਂ ਸੌ ਫॉर ਟੂ, ਗਿਆਰਾਂ ਸੌ ਪੰਜਾਹ ਫॉर ਵਨ। ਲਓ ਜੀ, ਹੁਣ ਪਹਿਲਾਂ ਤਾਂ ਮੈਂ ਤੁਹਾਨੂੰ ਉਹ ਸੂਟ ਦਿਖਾਉਣੀ ਆ ਜਿਹੜੇ ਇਕੱਲੇ ਇਕੱਲੇ ਨੇ। ਇਹ ਵਾਲਾ ਬਿਲਕੁਲ ਇਕੱਲਾ ਸੂਟ ਮਿਲੂਗਾ ਤੁਹਾਨੂੰ। ਇਹ ਆ ਲਓ ਜੀ, ਰਾਮ ਟੈਕਸ ਦਾ ਹੀ ਸੂਟ ਹੋਊਗਾ ਇਹ, ਰਾਮ ਟੈਕਸ ਦਾ ਪਸ਼ਮੀਨਾ।
ਕਾਲਾ ਹੈ, ਕਾਲਾ ਰੰਗ,
ਨਹੀਂ, ਇਹ ਚ ਨਾ ਥੋੜਾ ਜਿਹਾ ਬਲੂ ਦਾ ਟੱਚ ਹੈ, ਥੋੜਾ ਜਿਹਾ ਦੇਖਣ ਨੂੰ ਐਂ ਲੱਗਦਾ ਜਿਵੇਂ ਬਲੈਕ ਹੋਵੇ, ਭੁਲੇਖਾ ਖਾਂਦਾ ਬੰਦਾ।
ਨੀਲਾ ਜਿਹਾ। ਹੂੰ।
ਲਓ ਜੀ, ਇਹ ਵਰਕ ਦੇ ਫਲਾਵਰ ਨੇ ਔਰ ਨੀਚੇ ਘੇਰੇ ਤੇ ਤੁਹਾਨੂੰ ਐਂਕਰਿੰਗ ਕੀਤੀ ਹੋਈ ਮਿਲੂਗੀ ਇਹ ਵਾਲੀ। ਬਹੁਤ ਜ਼ਿਆਦਾ ਸੋਹਣਾ ਸੂਟ ਆ, ਪੰਜ ਮੀਟਰ ਦਾ ਸੂਟ ਆਊਗਾ ਜੀ ਤੁਹਾਡੇ ਕੋਲੇ। ਆਲ ਓਵਰ ਦੇ ਵਿੱਚ ਸੂਟ ਹੋਊਗਾ, ਨਾਲ ਹੋਊਗਾ ਇਹ ਚਨੌਨ ਦਾ ਦੁਪੱਟਾ, ਦੁਪੱਟਾ ਹੋਊਗਾ ਢਾਈ ਮੀਟਰ। ਇਹ ਆ ਲਓ, ਖੁੱਲਾ ਡੁੱਲਾ ਦੁਪੱਟਾ ਹੋਊਗਾ ਪੂਰਾ ਵੱਡਾ।
ਦੇਖਣ ਨੂੰ ਐਂ ਲੱਗਦਾ ਜਿਵੇਂ ਵਰਕ ਹੁੰਦਾ ਦੁਪੱਟੇ ਤੇ। ਢਾਈ ਮੀਟਰ ਦਾ ਚਨੋਨ ਦਾ ਦੁਪੱਟਾ, ਪਲੱਸ ਇਹਦੇ ਤੇ ਫੋਰ ਸਾਈਡ ਲੱਗੀ ਹੋਈ ਹੈ ਜੀ ਬਲੈਕ ਕਲਰ ਦੀ, ਬਲੂ ਕਲਰ ਦੀ ਲੇਸ। ਠੀਕ ਹੈ, ਤੇ ਪ੍ਰਾਈਸ ਹੈਗੀ ਤੇਈ ਸੌ ਪਚੱਤਰ ਤੇ ਸ਼ਿਪਿੰਗ ਹੋਊਗੀ ਬਿਲਕੁਲ ਫ੍ਰੀ। ਲਓ ਜੀ, ਅਗਲਾ ਸੂਟ ਦੇਖੋ, ਇਹ ਹੈਗਾ ਮਹਿਰੂਨ ਕਲਰ ਦੇ ਵਿੱਚ। ਇਹ ਵੀ ਰਾਮਟੈਕਸ ਦਾ ਹੀ ਸੂਟ ਮਿਲੂਗਾ ਤੁਹਾਨੂੰ। ਬਹੁਤ ਹੀ ਪਿਆਰਾ ਜਿਹਾ ਸੂਟ ਹੈਗਾ ਰਾਮਟੈਕਸ ਦਾ ਕੁਸਮ ਪਸ਼ਮੀਨਾ। ਆ ਆ ਲਓ ਜੀ, ਪੈਨਲ ਦੇਖੋ, ਬੜਾ ਪਿਆਰਾ ਪੈਨਲ ਹੈਗਾ ਔਰ ਨੀਚੇ ਤੁਹਾਨੂੰ ਪੱਟੀ ਲੱਗੀ ਹੋਈ ਹੈ ਐਂਕਰਿੰਗ ਦੀ, ਬਿਲਕੁਲ ਮਹਿਰੂਨ ਕਲਰ ਹੈਗਾ। ਠੀਕ ਹੈ, ਆਹ ਵਰਕ ਹੋਇਆ ਹੋਇਆ, ਵਰਕ ਨੇੜੇ ਕਰਕੇ ਦਿਖਾਈ ਵੀ ਕਿੰਨਾ ਪਿਆਰਾ ਜਿਹਾ ਵਰਕ ਹੋਇਆ ਹੋਇਆ ਇਹਦੇ ਤੇ। ਠੀਕ ਹੈ ਜੀ, ਤੇ ਪੈਨਲ ਜਾ ਰਹੇ ਨੇ ਉੱਪਰ ਐਂਕਰਿੰਗ ਦੇ ਤੇ ਉੱਪਰ ਜਾ ਕੇ ਇੱਕ ਛੋਟਾ ਜਿਹਾ ਫਲਾਵਰ ਤੁਹਾਨੂੰ ਫੇਰ ਮਿਲੂਗਾ ਔਰ ਫਲਾਵਰ ਜਿਹੜਾ ਵਰਕ ਹੈਗਾ ਬਹੁਤ ਜ਼ਿਆਦਾ ਸੋਹਣਾ ਹੈਗਾ। ਠੀਕ ਹੈ ਜੀ, ਤੇ ਘੇਰਾ ਕਾਫੀ ਹੈਗਾ, ਛੱਬੀ ਸਤਾਈ ਹੋਊਗਾ, ਘੱਟ ਤੋਂ ਘੱਟ ਵੀ ਰੱਖ ਸਕਦੇ ਹੋ, ਵੱਧ ਤੋਂ ਵੱਧ ਇੰਨਾ ਰੱਖ ਸਕਦੇ ਹੋ। ਔਰ ਇਹ ਹੈਗਾ ਜੀ ਇਹਦੇ ਨਾਲ ਵੂਲਨ ਦਾ ਸ਼ਾਲ, ਬੜਾ ਪਿਆਰਾ, ਲਾਈਟ weight ਪਰ ਖੁੱਲਾ ਡੁੱਲਾ, ਪੂਰਾ ਖੁੱਲਾ ਡੁੱਲਾ, ਲੰਬਾ ਚੌੜਾ ਐਨ ਪੂਰਾ। ਦੇਖੋ ਬਾਰਡਰ ਦੇਖੋ ਇਹਦਾ, ਔਰ ਆ ਫੁੱਲ ਜਿਹੇ ਵੀ ਲੱਗੇ ਹੋਏ ਨੇ ਤੇ ਟੈਸਲਸ। ਤੇ ਲਓ ਜੀ, ਪੂਰਾ ਵੱਡਾ ਸ਼ਾਲ ਹੈਗਾ। ਜਿਹੜੀਆਂ ਭੈਣਾਂ ਨੂੰ ਵੱਡਾ ਸਾਰਾ ਸ਼ਾਲ ਚਾਹੀਦਾ ਔਰ ਹਲਕਾ ਚਾਹੀਦਾ, ਬਿਲਕੁਲ ਹਲਕਾ ਪਿਆ ਔਰ ਬੁਰ ਆਉਣ ਦੀ ਕੋਈ ਸੰਭਾਵਨਾ ਨਹੀਂ ਹੈਗੀ।
ਆ ਵੀ ਐਂਕਰ ਹੀ ਵਾਂਗੂ ਲੱਗਦਾ ਪਾਸੇ।
ਤੇ ਪ੍ਰਾਈਸ ਹੈਗੀ ਹੈ ਜੀ ਉੱਨੀ ਸੌ ਪਚਾਨਵੇਂ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਅਗਲਾ ਸੂਟ ਇਹ ਵੀ ਆਪਣੇ ਕੋਲੇ ਸਿੰਗਲ ਸੂਟ ਹੈਗਾ। ਅੱਜ ਮੈਂ ਤੁਹਾਨੂੰ ਜ਼ਿਆਦਾਤਰ ਉਹ ਸੂਟ ਦਿਖਾ ਰਹੀ ਹਾਂ ਜਿਹੜੇ ਸਿੰਗਲ ਸਿੰਗਲ ਨੇ। ਲਓ, ਇਹ ਹੈਗਾ ਜੀ ਟਿਸਟਾ ਦੀ ਕੋਟਰਾਈਜ਼। ਇੰਨੀ ਕੁ ਪਿਆਰੀ ਹੈ ਨਾ ਜੀ ਇਹ, ਲਾਈਟ weight ਕੱਪੜਾ, ਬਿਲਕੁਲ ਲਾਈਟ weight ਤੇ ਪੱਟੀ ਦੇਖੋ ਵਰਕ ਦੀ ਹੈ ਬੜੀ ਸੋਹਣੀ ਤੇ ਗ੍ਰੇ ਕਲਰ ਹੈਗਾ, dark grey colour, blackish grey. ਔਰ ਤੁਸੀਂ ਪ੍ਰਿੰਟ ਦੇਖੋ ਇੰਨਾ ਕੁ ਪਿਆਰਾ। ਔਰ ਇਹ ਹੈਗਾ ਜੀ ਇਹਦਾ ਘੇਰਾ, ਘੇਰਾ ਸਾਰੀ ਵਰਕ ਦੀ ਪੱਟੀ ਹੈ ਜੀ, ਇਹ ਵੈਲਵਟ ਹੈ, ਇਹਦੇ ਉੱਪਰ ਵਰਕ ਹੋਇਆ ਹੋਇਆ ਤੇ ਸਾਈਡ ਤੋਂ ਫੇਰ ਤੁਹਾਨੂੰ ਇਹ ਵਾਲੀ ਪੱਟੀ ਮਿਲੂਗੀ। ਇਹ ਵਾਲੀ ਹੈ ਜਿਹੜੀ ਉਹ ਬਾਜੂ ਵਾਸਤੇ ਹੈ। ਠੀਕ ਹੈ ਜੀ, ਤੇ ਬੈਕ ਸਾਈਡ ਸੇਮ ਰਹੂਗੀ ਪ੍ਰਿੰਟਡ। ਆ ਲਓ, ਇਹ ਹੈਗੀ ਇਹਦੀ ਸਲਵਾਰ, ਇਹ ਵੀ ਵੈਲਵਟ ਦੀ ਹੈ, ਡਾਰਕ ਗ੍ਰੇ ਕਲਰ ਹੈ ਤੇ ਸ਼ਾਲ ਦੇਖੋ ਇਹਦੇ ਨਾਲ, ਬਹੁਤ ਪਿਆਰਾ ਪਤਲਾ ਪਸ਼ਮੀਨੇ ਦਾ ਸ਼ਾਲ ਹੈਗਾ, ਖੁੱਲਾ ਡੁੱਲਾ ਸ਼ਾਲ ਹੈ, ਬਹੁਤ ਸੋਹਣਾ ਹੈ, ਲੈ ਕੇ ਮਜ਼ਾ ਆ ਜਾਂਦਾ ਇਹੋ ਜਿਹੀਆਂ ਚੀਜ਼ਾਂ। ਲਓ ਜੀ, ਖੁੱਲਾ ਡੁੱਲਾ ਮਿਲੂਗਾ ਪੂਰਾ ਸ਼ਾਲ ਤੁਹਾਨੂੰ, ਟੈਸਲਸ ਲੱਗੇ ਹੋਏ ਨੇ ਇਹਦੇ ਤੇ ਤੇ ਪ੍ਰਾਈਸ ਹੈਗੀ ਸਿਰਫ ਤੇ ਸਿਰਫ ਚੌਵੀ ਸੌ ਪੰਜਾਹ ਰੁਪਏ ਤੇ ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਲਓ ਜੀ, ਹੁਣ ਆਪਾਂ ਤੁਹਾਨੂੰ ਚਾਰ ਸੂਟ ਵਰਸ਼ਾ ਬ੍ਰਾਂਡ ਦੇ ਦਿਖਾਵਾਂਗੇ। ਬੜਾ ਹੀ ਸੋਹਣਾ ਪਸ਼ਮੀਨਾ ਹੋਊਗਾ, ਬੜੀ ਸੋਹਣੀ ਡਿਜ਼ਾਈਨਿੰਗ ਹੋਊਗੀ, ਸ਼ਾਲਾਂ ਨਾਲ ਸੂਟ ਹੋਣਗੇ। ਕਲਰ ਤੁਸੀਂ ਦੇਖ ਸਕਦੇ ਹੋ, ਬੜੇ ਹੀ ਸੋਹਣੇ ਬ੍ਰਾਈਟ ਕਲਰ ਹੈਗੇ ਨੇ। ਆ ਲਓ, ਇਹ ਹੈਗਾ ਇਹਦਾ ਫਰੰਟ। ਫਰੰਟ ਦੇਖੋ, ਫਰੰਟ ਦੇ ਉੱਪਰ ਤੁਹਾਨੂੰ ਨਾ ਵਰਕ ਮਿਲੂਗਾ, ਬੜਾ ਹੀ ਪਿਆਰਾ ਡਿਫਰੈਂਟ ਜਿਹਾ ਵਰਕ ਮਿਲੂਗਾ, ਸਿੱਪੀ ਵਰਕ, ਹੈਂਡ ਵਰਕ ਹੈ ਸਾਰਾ ਫੁੱਲਾਂ ਦੇ ਉੱਪਰ ਹੋਇਆ ਹੋਇਆ ਜਿਹੜਾ, ਕਾਫੀ ਜ਼ਿਆਦਾ ਸੋਹਣੇ ਲੱਗਦੇ ਨੇ। ਮੋਤੀ plus hand work plus zari work, ਪਤਾ ਨਹੀਂ ਕਿਹੜਾ ਕਿਹੜਾ ਇਹਦੇ ਤੇ ਵਰਕ ਦਿੱਤਾ ਹੋਇਆ, ਬੜਾ ਪਿਆਰਾ ਲੱਗਦਾ ਸੂਟ। ਆਹ ਵਾਲੇ ਫਲਾਵਰ ਤੇ ਫੇਰ ਮਿਲੂਗਾ। ਠੀਕ ਹੈ ਜੀ, ਹਾਂ, ਤੇ ਇਹ ਹੈਗੀ ਹੈ ਇਹਦੀ ਬੈਕ ਸਾਈਡ।
ਗਾ।
ਠੀਕ ਹੈ। ਇਹ ਵਾਲੀ ਬੈਕ ਸਾਈਡ ਹੈ। ਨਹੀਂ ਨਹੀਂ, ਬਾਜੂ ਤਾਂ ਅਲੱਗ ਦਿੱਤੀ ਹੋਈ ਹੈ ਇਹਦੀ। ਆਹ ਲਓ ਜੀ, ਬਾਜੂ ਦਾ ਕੀ ਹੋ ਗਿਆ?
ਉਧਰ ਉਧਰ ਆਏ।
ਆਹ ਹੈ ਬਾਜੂ। ਲਓ ਜੀ, ਇਹ ਹੈਗਾ ਇਹਦੀ ਬੈਕ ਸਾਈਡ, ਇਹ ਆਹ ਵਾਲੀ, ਠੀਕ ਹੈ। ਤੇ ਬਾਜੂ ਇਹਦੀ ਦਿੱਤੀ ਹੋਈ ਹੈ ਅਲੱਗ ਤੋਂ। ਲਓ ਜੀ, ਇਹ ਬਾਜੂ ਨੇ ਦੋ, ਠੀਕ ਹੈ। ਕੱਪੜਾ ਹੋ ਗਿਆ ਤਿੰਨ ਮੀਟਰ। ਲਓ, ਤੇ ਇਹ ਹੈਗੀ ਇਹਦੀ ਸਲਵਾਰ। ਸਲਵਾਰ ਮੈਂ ਨਾਪ ਦਿੰਨੀ ਆ, ਵੈਸੇ ਮੈਨੂੰ ਲੱਗਦਾ ਕਿ ਢਾਈ ਮੀਟਰ ਹੀ ਹੋਊਗੀ ਇਹ। ਬਹੁਤ ਹਾਂ, ਬਹੁਤ ਪਿਆਰਾ, ਬਹੁਤ ਹੀ ਸੋਹਣਾ ਸੂਟ ਹੈ।
ਕਦਾ ਹੈ?
ਲਓ ਜੀ, ਢਾਈ ਮੀਟਰ ਹੀ ਹੈ।
ਕਿੰਨਾ? ਢਾਈ ਮੀਟਰ।
ਸਲਵਾਰ ਹੈਗੀ ਢਾਈ ਮੀਟਰ ਦੀ, ਸ਼ਰਟ ਹੋਊਗੀ ਤਿੰਨ ਮੀਟਰ ਦੀ, ਠੀਕ ਹੈ ਜੀ। ਲਓ ਕਲਰ ਦੇਖ ਲਓ, ਨੋਟ ਕਰ ਲਿਓ ਕਲਰ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਇਹਦਾ ਸ਼ਾਲ। ਬਹੁਤ ਹੀ ਪਿਆਰਾ ਜਿਹਾ ਸ਼ਾਲ ਹੈ। ਆ ਲਓ, ਤੇ ਪੱਲੇ ਤੇ ਨਾ ਤੁਹਾਨੂੰ ਇਹ ਪੈਚ ਮਿਲੂਗਾ ਆਹ ਕਾਰਨਰ ਤੇ, ਉਹਦੇ ਉੱਪਰ ਆ ਵਰਕ ਹੋਇਆ ਹੋਇਆ। ਬੜਾ ਸਟਾਈਲਿਸ਼ ਜਿਹਾ ਗਰਲਿਸ਼ ਲੁੱਕ ਜਿਹੇ ਦੇ ਸੂਟ ਹੈਗੇ ਨੇ ਇਹ। ਆ ਲਓ, ਪੂਰਾ ਲੰਬਾ ਚੌੜਾ, ਲੰਬਾਈ ਬਹੁਤ ਹੈ ਸ਼ਾਲ ਦੀ। ਇੱਕ ਇਧਰਲੇ ਕਾਰਨਰ ਤੇ ਮਿਲੂਗਾ, ਠੀਕ ਹੈ ਜੀ। ਦੋ ਕਾਰਨਰ ਹੋ ਗਏ, ਦੋਨੋਂ ਹੀ ਜਿਹੜੇ ਸੇਮ ਕਾਰਨਰ ਨੇ ਇੱਕੋ ਸਾਈਡ ਦੇ, ਉਹਨਾਂ ਕਾਰਨਰ ਦੇ ਉੱਪਰ ਤੁਹਾਨੂੰ ਇਹ ਵਾਲੇ ਪੈਚ ਮਿਲਣਗੇ, ਠੀਕ ਹੈ ਜੀ। ਜਿਵੇਂ ਆਪਾਂ ਇਸ ਤਰ੍ਹਾਂ ਕਰਕੇ ਦੁਪੱਟਾ ਲੈ ਲੈਂਦੇ ਆ, ਇਦਾਂ ਕਰਕੇ, ਤੇ ਇਹ ਪੈਚ ਆ ਜਿਹੜੇ ਇਹ ਫਰੰਟ ਤੇ ਆ ਜਾਂਦੇ ਨੇ ਦੋਨੇ ਪੱਲਿਆਂ ਦੇ। ਆਹ ਲਓ, ਠੀਕ ਹੈ। ਤੇ ਪ੍ਰਾਈਸ ਹੈਗੀ ਹੈ ਜੀ ਇਹਦੀ ਸਾਢੇ ਉਨੱਤੀ ਸੌ, ਸ਼ਿਪਿੰਗ ਬਿਲਕੁਲ ਫ੍ਰੀ ਹੈ। ਚਲੋ ਲਓ ਜੀ, ਇਹ ਵੀ ਵਰਸ਼ਾ ਬ੍ਰਾਂਡ ਦਾ ਹੀ ਸੂਟ ਹੈ। ਪਸ਼ਮੀਨਾ ਬੜਾ ਲਾਈਟ weight ਪਸ਼ਮੀਨਾ ਆਊਗਾ ਜੀ ਵਰਸ਼ਾ ਬ੍ਰਾਂਡ ਦਾ, ਬਹੁਤ ਜ਼ਿਆਦਾ ਸੋਹਣਾ ਹੈਗਾ। ਤੇ ਸਾਰੇ ਦੇ ਉੱਪਰ ਤੁਹਾਨੂੰ ਵਰਕ ਮਿਲੂਗਾ, ਸਾਰੇ ਤੇ ਬਿਲਕੁਲ ਜਿੰਨਾ ਵੀ ਤੁਹਾਨੂੰ ਦਿਖ ਰਿਹਾ ਸਾਰੇ ਦੇ ਉੱਪਰ ਵਰਕ ਹੈ। ਜਿੰਨਾ ਮਰਜ਼ੀ ਘੇਰਾ ਰੱਖ ਲਿਓ, ਜੋ ਮਰਜ਼ੀ ਕਰਿਓ, ਠੀਕ ਹੈ ਜੀ। ਬਹੁਤ ਪਿਆਰਾ ਲੱਗੂਗਾ ਸੂਟ ਇਹ ਬਣ ਕੇ, ਬਹੁਤ ਹੀ ਜ਼ਿਆਦਾ ਸੋਹਣਾ। ਤੇ ਇਹ ਹੈਗਾ ਜੀ ਇਹਦਾ ਬੈਕ ਸਾਈਡ, ਬਸ ਉਹਦੇ ਤੇ ਵਰਕ ਨਹੀਂ ਹੋਇਆ, ਸੇਮ ਹੀ ਹੈ ਬੈਕ ਸਾਈਡ ਵੀ। ਤੇ ਬਾਜੂ ਮਿਲੂਗੀ ਅਲੱਗ ਤੋਂ। ਤੇ ਪਰਪਲ ਕਲਰ ਹੈ, ਬੜਾ ਸੋਹਣਾ ਜਿਹਾ ਪਰਪਲ ਕਲਰ ਹੈ, ਡੱਲ ਜਿਹਾ ਪਰਪਲ ਕਲਰ ਨਹੀਂ ਹੈ, ਬ੍ਰਾਈਟ ਪਰਪਲ ਕਲਰ ਹੈ, ਠੀਕ ਹੈ ਜੀ। ਬਹੁਤ ਪਿਆਰਾ ਸੂਟ ਹੈ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਆ ਤਾਂ ਸ਼ਾਲ ਐਂਡ ਸਲਵਾਰ। ਸਲਵਾਰ ਤਾਂ ਪਲੇਨ ਹੀ ਹੈਗੀ ਆ। ਲਓ ਜੀ, ਇਹ ਡਾਰਕ ਕਲਰ ਦੀ, ਡਾਰਕ ਪਰਪਲ ਕਲਰ ਦੀ ਇਹ ਵਾਲੀ ਸਲਵਾਰ ਆਊਗੀ ਇਹਦੇ ਨਾਲ, ਠੀਕ ਹੈ ਜੀ। ਬਹੁਤ ਖੂਬਸੂਰਤ ਸੂਟ ਹੈ, ਕਿਉਂਕਿ ਇਹ ਨਾ ਡਾਰਕ ਲਾਈਟ ਜਾਂ ਡਬਲ ਜਿਹਾ ਹੀ ਕਲਰ ਹੈਗਾ ਇਹਦੇ ਵਿੱਚ ਵੀ, ਸੂਟ ਦੇ ਵਿੱਚ। ਤੇ ਆਹ ਲਓ ਜੀ, ਇਹ ਸਲਵਾਰ ਹੈ। ਤੇ ਲਓ ਹੁਣ ਦੇਖੋ ਤੁਸੀਂ ਇਹਦਾ ਸ਼ਾਲ। ਸ਼ਾਲ ਪੂਰੇ ਖੁੱਲੇ ਡੁੱਲੇ ਆਉਣਗੇ ਤੇ ਮੈਂ ਡਬਲ ਹੀ ਦਿਖਾਉਂਗੀ ਤੁਹਾਨੂੰ, ਹੁਣ ਖੋਲਦੀ ਨਹੀਂ ਆ ਪੂਰਾ। ਆਹ ਲਓ, ਲਗਭਗ ਢਾਈ ਮੀਟਰ ਹੀ ਆਊਗਾ ਮੇਰਾ ਖਿਆਲ ਹੈ ਸ਼ਾਲ ਤਾਂ। ਔਰ ਇੱਕ ਪੱਲੇ ਤੇ ਤੁਹਾਨੂੰ ਕਾਰਨਰ ਤੇ ਤੁਹਾਨੂੰ ਇਹ ਵਾਲਾ ਪੈਚ ਮਿਲੂਗਾ, ਠੀਕ ਹੈ, ਵਰਕ ਵਾਲਾ ਪੈਚ ਇਧਰਲੇ ਪਾਸੇ ਵੀ। ਤੇ ਜਦੋਂ ਆਪਾਂ ਮੋਢਿਆਂ ਉੱਪਰ ਦੀ ਸਿੱਟਦੇ ਹਾਂ ਸ਼ਾਲ, ਫਿਰ ਇਹ ਪੈਚ ਆ ਜਾਂਦਾ ਅੱਗੇ, ਬੜਾ ਸੋਹਣਾ ਲੱਗਦਾ ਫਿਰ। ਤੇ ਲਓ ਜੀ, ਪ੍ਰਾਈਸ ਰਹੂਗੀ ਜੀ ਇਹਦੀ ਉਨੱਤੀ ਸੌ ਪੰਜਾਹ ਰੁਪਏ, ਦੋ ਨੌਂ ਪੰਜ ਜ਼ੀਰੋ। ਸੂਟ ਬਹੁਤ ਜ਼ਿਆਦਾ ਸੋਹਣਾ, ਜਦੋਂ ਪਾਉਂਗੇ ਬਹਿ ਜਾ ਬਹਿ ਜਾ ਕਰੂਗਾ, ਠੀਕ ਹੈ ਜੀ। ਜੀ ਅਗਲਾ ਸੂਟ ਦੇਖੋ, ਇਹ ਵਾਲਾ ਬਲੂ ਕਲਰ ਹੈ, ਪੈਟਰੋਲ ਬਲੂ ਜਾਂ, ਬਹੁਤ ਜ਼ਿਆਦਾ ਸੋਹਣਾ ਹੈਗਾ ਇਹ ਵੀ ਸੂਟ। ਇਹ ਵੀ ਵਰਸ਼ਾ ਬ੍ਰਾਂਡ ਦੇ ਵਿੱਚ ਹੀ ਆਊਗਾ ਸੂਟ ਤੁਹਾਡੇ ਕੋਲੇ। ਇਹਦੇ ਵੀ ਫਰੰਟ ਤੇ ਤੁਹਾਨੂੰ ਉਦਾਂ ਹੀ ਵਰਕ ਮਿਲੂਗਾ ਜਿੱਦਾਂ ਤੁਸੀਂ ਦੂਜੇ ਸੂਟ ਦੇ ਦੇਖਿਆ ਸੀਗਾ। ਬੜਾ ਪਿਆਰਾ ਸੂਟ ਹੈ। ਆਹ ਲਓ, ਇਹ ਹੈਗਾ ਜੀ ਇਹਦਾ ਫਰੰਟ। ਪਸ਼ਮੀਨਾ ਬਹੁਤ ਸੋਹਣਾ ਆਊਗਾ, ਲਾਈਟ weight ਪਸ਼ਮੀਨਾ ਆਊਗਾ। ਸਾਰੇ ਦੇ ਉੱਪਰ ਤੁਹਾਨੂੰ ਇਹ ਵਾਲਾ ਫਰੰਟ ਮਿਲੂਗਾ, ਇਹਦੇ ਉੱਪਰ ਵਰਕ ਮਿਲੂਗਾ ਸਾਰੇ ਤੇ, ਮੋਤੀ ਵਰਕ, ਸਿੱਪੀ ਵਰਕ। ਠੀਕ ਹੈ ਜੀ, ਬਹੁਤ ਖੂਬਸੂਰਤ ਜਿਹਾ ਵਰਕ ਹੈਗਾ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਇਹਦੀ ਬੈਕ ਸਾਈਡ, ਸਾਰੇ ਤੇ ਵਰਕ ਹੈ। ਹੁਣ ਇਹਦੀ ਬੈਕ ਸਾਈਡ ਦੇਖੋ, ਬੈਕ ਸਾਈਡ ਵੀ ਸੇਮ ਰਹੂਗੀ ਪਰ ਵਰਕ ਨਹੀਂ ਹੋਊਗਾ। ਆ ਲਓ, ਪ੍ਰਿੰਟ ਸੇਮ ਰਹੂਗਾ ਔਰ ਬਾਜੂ ਰਹੂਗੀ ਅਲੱਗ ਤੋਂ। ਇਹ ਵਾਲੀ ਇਹਦੀ ਹੈਗੀ ਆ ਬਾਜੂ, ਕੋਈ ਜੋੜ ਨਹੀਂ ਪੈਂਦਾ ਬਾਜੂ 'ਚ। ਤਿੰਨ ਮੀਟਰ ਦੀ ਸ਼ਰਟ ਆਊਗੀ, ਠੀਕ ਹੈ ਜੀ। ਤੇ ਸਲਵਾਰ ਹੈ ਜਿਹੜੀ ਉਹ ਢਾਈ ਮੀਟਰ ਦੀ ਆਊਗੀ। ਕਲਰ ਚੈੱਕ ਕਰ ਲਿਓ, ਕਲਰ ਬਹੁਤ ਪਿਆਰਾ ਹੈ। ਤੇ ਹੁਣ ਮੈਂ ਤੁਹਾਨੂੰ ਦਿਖਾਊਂਗਾ ਇਹਦਾ ਸ਼ਾਲ, ਲਾਈਟ weight ਸ਼ਾਲ, ਖੁੱਲਾ ਡੁੱਲਾ ਸ਼ਾਲ, ਪੂਰਾ ਵੱਡਾ। ਆ ਲਓ, ਉਸੇ ਤਰ੍ਹਾਂ ਹੀ ਇਹਦੇ ਤੇ ਵੀ ਤੁਹਾਨੂੰ ਪੈਚ ਮਿਲੂਗਾ ਜਿਵੇਂ ਤੁਸੀਂ ਪਹਿਲੇ ਤੇ ਦੇਖਿਆ ਸੀ, ਠੀਕ ਹੈ ਜੀ। ਤੇ ਪ੍ਰਿੰਟ ਦੇਖ ਲਓ, ਬਹੁਤ ਸੋਹਣਾ ਪ੍ਰਿੰਟ ਹੈ। ਇਹ ਲਓ, ਪੂਰਾ ਲੰਬਾ ਸ਼ਾਲ ਢਾਈ ਮੀਟਰ ਦਾ। ਆ ਲਓ, ਇੱਧਰ ਇਹਦੇ ਤੇ ਪੈਚ ਲੱਗਿਆ ਹੋਇਆ, ਇੱਕ ਪੈਚ ਇਹਦੇ ਇਸ ਕਾਰਨਰ ਤੇ ਹੈ, ਇੱਕ ਪੈਚ ਇਹਦੇ ਦੂਜੇ ਕਾਰਨਰ ਤੇ ਹੈ, ਠੀਕ ਹੈ। ਆਮੋ ਸਾਹਮਣੇ ਜੇ ਪੈਚ ਲੱਗੇ ਹੋਏ ਨੇ। ਪ੍ਰਾਈਸ ਹੋਊਗੀ ਜੀ ਸਾਢੇ ਉਨੱਤੀ ਸੌ, ਸ਼ਿਪਿੰਗ ਜਮਾ ਫ੍ਰੀ ਹੋਊਗੀ। ਵਰਸ਼ਾ ਬ੍ਰਾਂਡ ਦਾ ਲਾਈਟ weight suit ਆਊ। ਲਓ ਜੀ, ਅਗਲਾ ਕਲਰ ਇਹ ਵੀ ਵਰਸ਼ਾ ਬ੍ਰਾਂਡ ਦਾ, ਜਿਹੜਾ ਤੁਸੀਂ ਹੁਣੇ ਦੇਖਿਆ ਬਲੂ, ਉਹਦੇ ਨਾਲ ਦਾ ਹੀ ਹੈ। ਤੇ ਆਪਾਂ ਬਹੁਤ ਜ਼ਿਆਦਾ ਖਲਾਰਾ ਇਹਦਾ ਨਾ ਪਾਈਏ ਕਿਉਂਕਿ ਸੇਮ ਹੀ ਪ੍ਰਿੰਟ ਔਰ ਕਲਰ ਦਾ ਫਰਕ ਹੈ ਬਸ। ਆ ਲਓ, ਇਹ ਫਰੰਟ ਦੇ ਉੱਪਰ ਉਦਾਂ ਹੀ ਘੇਰੇ ਦੇ ਉੱਪਰ ਤੁਹਾਨੂੰ ਵਰਕ ਮਿਲੂਗਾ, ਸਿੱਪੀ ਵਰਕ। ਨੇੜੇ ਕਰਕੇ ਦਿਖਾ ਦਿਓ, ਇਹ ਵਾਲਾ ਸਾਰਾ ਵਰਕ ਮਿਲੂਗਾ ਤੁਹਾਨੂੰ। ਬਹੁਤ ਸੋਹਣਾ ਜਿਹਾ ਸੂਟ ਹੈਗਾ, ਕਾਫੀ ਪਿਆਰਾ ਹੈ, ਰਸਟ ਕਲਰ ਦੇ ਵਿੱਚ ਸੂਟ ਹੈਗਾ। ਬੈਕ ਸਾਈਡ ਸੇਮ ਪ੍ਰਿੰਟਡ ਮਿਲੂਗੀ ਔਰ ਜਿਹੜੀ ਇਹਦੀ ਬਾਜੂ ਹੈਗੀ ਆ ਉਹ ਤੁਹਾਨੂੰ ਅਲੱਗ ਤੋਂ ਮਿਲੂਗੀ। ਮੈਨੂੰ ਲੱਗਦਾ ਜ਼ਿਆਦਾ ਖਲਾਰਾ ਪਾਉਣ ਦੀ ਆਪਾਂ ਨੂੰ ਲੋੜ ਨਹੀਂ ਹੈਗੀ ਇਹਦੀ। ਇਸੇ ਤਰ੍ਹਾਂ ਹੀ ਤੁਸੀਂ ਸਮਝ ਗਏ ਹੋਵੋਗੇ ਕਿਉਂਕਿ ਪਹਿਲਾਂ ਬਲੂ ਵਾਲਾ ਆਪਾਂ ਪੂਰਾ ਚੰਗੀ ਤਰ੍ਹਾਂ ਦਿਖਾਤਾ ਸੀ, ਠੀਕ ਹੈ ਜੀ। ਤੇ ਉਹਦੀ ਤਰ੍ਹਾਂ ਹੀ ਇਹਦੇ ਵਿੱਚ ਢਾਈ ਮੀਟਰ ਦੀ ਇਹ ਵਾਲੀ ਸਲਵਾਰ ਰਹੂਗੀ, ਰਸਟ ਕਲਰ, ਪ੍ਰੋਪਰ ਰਸਟ। ਤੇ ਇਹ ਹੈਗਾ ਜੀ ਇਹਦਾ ਸ਼ਾਲ। ਸ਼ਾਲ ਨੂੰ ਵੀ ਆਪਾਂ ਬਹੁਤ ਜ਼ਿਆਦਾ ਨਹੀਂ ਖੋਲਦੇ, ਇਹ ਵਾਲੇ ਪੈਚ ਲੱਗੇ ਹੋਣਗੇ, ਠੀਕ ਹੈ ਜੀ। ਲਓ, ਬਹੁਤ ਹੀ ਖੂਬਸੂਰਤ ਜਿਹਾ ਸੂਟ ਤੇ ਪ੍ਰਾਈਸ ਹੈਗੀ ਹੈ ਜੀ ਇਹਦੀ ਉਨੱਤੀ ਸੌ ਪੰਜਾਹ ਰੁਪਏ, ਸ਼ਿਪਿੰਗ ਜਮਾ ਫ੍ਰੀ ਹੋਊਗੀ। ਇੱਥੇ ਰੱਖ ਦੇਣੀ ਹੈ। ਲਓ ਜੀ, ਇੱਕ ਸੂਟ ਆਪਣੇ ਕੋਲੇ ਕੋਟ ਪਸ਼ਮੀਨੇ ਦਾ, ਸਾਰੀ ਸ਼ਾਪ ਦੇ ਵਿੱਚ ਸਾਡੇ ਕੋਲੇ ਸਿੰਗਲ ਸੂਟ ਰਹਿ ਗਿਆ ਕੋਟ ਪਸ਼ਮੀਨੇ ਦਾ। ਧਿਆਨ ਨਾਲ ਦੇਖੋ, ਨਵਾਂ ਕੱਪੜਾ ਆਇਆ ਇਸ ਵਾਰ, ਬਹੁਤ ਹੀ ਪਿਆਰਾ ਜਿਹਾ, ਫਟਾਫਟ ਭੈਣਾਂ ਨੇ ਚੱਕ ਲਏ ਸੀਗੇ ਔਰ ਇਹ ਸਿੰਗਲ ਹੀ ਸੂਟ ਬਚਿਆ ਹੋਇਆ ਆਪਣੇ ਕੋਲੇ। ਆ ਲਓ, ਇਹ ਵਾਲਾ ਸਟੱਫ ਹੈਗਾ, ਚਾਹੇ ਤੁਸੀਂ ਵਿਦਆਊਟ ਲਾਈਨਿੰਗ ਬਣਾਓ, ਚਾਹੇ ਤੁਸੀਂ ਇਹਦੇ ਲਾਈਨਿੰਗ ਲਾਓ। ਬਹੁਤ ਹੀ ਸੋਹਣਾ ਕਲਰ ਗਾਜਰੀ ਜਿਹਾ ਤੇ ਉਹਦੇ ਵਿੱਚ ਪ੍ਰਿੰਟ ਦੇਖੋ ਕਿੰਨਾ ਪਿਆਰਾ ਹੈ, ਬੜਾ ਹੀ ਖੂਬਸੂਰਤ ਜਿਹਾ ਪ੍ਰਿੰਟ ਹੈਗਾ। ਔਰ ਘੇਰੇ ਤੇ ਤੁਹਾਨੂੰ ਇਹ ਵਾਲੀ ਔਰਗੈਂਜ਼ਾ ਦੀ ਲੇਸ ਮਿਲੂਗੀ, ਬਹੁਤ ਖੂਬਸੂਰਤ, ਠੀਕ ਹੈ ਜੀ। ਤੇ ਸਟੱਫ ਨੇੜੇ ਦਿਖਾ ਦਿੰਨੀ ਆ ਤੁਹਾਨੂੰ। ਇਹ ਆ ਲਓ, ਇਹ ਵਾਲਾ ਵਿੱਚ ਲਾਈਨਾਂ ਲਾਈਨਾਂ ਨੇ ਇਹਦੇ ਵਿੱਚ ਬੁਣਤੀ ਜੀ। ਤੇ ਬੈਕ ਸਾਈਡ ਦਿਖਾਉਣੀ, ਇਹ ਹੈਗੀਆਂ ਜੀ ਇਹਦੀਆਂ ਬਾਜੂ ਨੇ, ਇਹ ਬਾਜੂ ਦਾ ਸਟੱਫ ਹੈਗਾ ਅਲੱਗ ਤੋਂ। ਨੋ ਸੌਰੀ, ਠੀਕ ਹੈ, ਇਹ ਤਾਂ ਫਰੰਟ ਹੀ ਹੈ। ਲਓ, ਇਹਦੀਆਂ ਬਾਜੂ ਅਲੱਗ ਹੋਣਗੀਆਂ।
ਤੇ ਆਹ ਲਓ, ਇਹ ਹੈਗਾ ਜੀ ਇਹਦਾ ਬੈਕ ਸਾਈਡ, ਸੇਮ ਹੀ ਹੈ ਜਿਵੇਂ ਫਰੰਟ ਸਾਈਡ ਸੀ। ਤੇ ਇਹ ਹੈਗੀ ਇਹਦੀ ਬਾਜੂ। ਬਾਜੂ ਤੇ ਫੇਰ ਤੁਹਾਨੂੰ ਇਹ ਵਾਲੀ ਲੇਸ ਮਿਲੂਗੀ ਔਰਗੈਂਜ਼ਾ ਦੀ, ਠੀਕ ਹੈ। ਤੇ ਸਾਈਡ ਹੈ ਜਿਹੜੀ ਇਹਦੀ, ਉਹਦੇ ਉੱਪਰ ਫੇਰ ਇੱਕ ਬਰੀਕ ਲੇਸ ਹੈ ਜਿਹਨੂੰ ਤੁਸੀਂ ਆਪਣੇ ਸਲਵਾਰ ਤੇ ਯੂਜ਼ ਕਰ ਸਕਦੇ ਹੋ, ਠੀਕ ਹੈ ਜੀ। ਔਰਗੈਂਜ਼ਾ ਦੀ ਲੇਸ ਹੈ, ਬਹੁਤ ਹੀ ਪਿਆਰੀ ਜੀ। ਇਹ ਹੈਗਾ ਜੀ ਇਹਦਾ ਸਲਵਾਰ ਦਾ ਪੀਸ ਤੇ ਦੁਪੱਟਾ ਰਹੂਗਾ ਪਿਓਰ ਚਨੌਨ ਦਾ, ਹਲਕਾ ਪਿਆ, ਬਿਲਕੁਲ ਹਲਕਾ। ਤੇ ਆ ਲਓ, ਬਹੁਤ ਖੂਬਸੂਰਤ ਦੁਪੱਟਾ, ਪਿਓਰ ਚਨੌਨ ਦੇ ਵਿੱਚ ਦੁਪੱਟਾ। ਪ੍ਰਿੰਟ ਦੇਖੋ ਤੁਸੀਂ ਕਿੰਨਾ ਕੁ ਸੋਹਣਾ ਪ੍ਰਿੰਟ ਹੈ ਇਹਦਾ। ਇਹ ਲਓ, ਲੰਬਾ ਚੌੜਾ ਦੁਪੱਟਾ ਤੇ ਫੋਰ ਸਾਈਡ ਇਹਦੇ ਔਰਗੈਂਜ਼ਾ ਦੀ ਇਹ ਵਾਲੀ ਲੇਸ। ਚਾਹੇ ਤੁਸੀਂ ਕਿਸੇ ਫੰਕਸ਼ਨ ਤੇ ਪਾਓ, ਬਹੁਤ ਹੀ ਸੋਹਣੇ ਲੱਗਦੇ ਨੇ ਇਸ ਤਰ੍ਹਾਂ ਦੇ ਸੂਟ। ਤੇ ਇਹਦੀ ਪ੍ਰਾਈਸ ਰਹੂਗੀ ਅਠਾਈ ਸੌ ਪੰਜਾਹ ਰੁਪਏ, ਸ਼ਿਪਿੰਗ ਬਿਲਕੁਲ ਫ੍ਰੀ ਰਹੂਗੀ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ, ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਦਾ, ਹਾਂ ਸਿੰਗਲ ਤਾਂ ਨਹੀਂ ਸਾਰੀ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ, ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।